ਮੋਹਾਲੀ ਦੇ ਵਿੱਚ ਇੱਕ ਨਜਾਨਾ ਕੁੜੀ ਦਾ ਉਸ ਦੇ ਪ੍ਰੇਮੀ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਜਿਸ ਦੇ ਟੁਕੜੇ-ਟੁਕੜੇ ਉਸ ਦੇ ਵੱਲੋਂ ਕਰ ਦਿੱਤੇ ਗਏ ਨੇ ਜਿਸ ਤੋਂ ਬਾਅਦ ਮੁੰਡੇ ਦੇ ਮਾਪਿਆਂ ਦੇ ਬਿਆਨ ਸਾਹਮਣੇ ਆਏ ਨੇ ਸਮਰਾਲਾ ਦੇ ਨਜ਼ਦੀਕੀ ਪਿੰਡਾ ਖੀਰਨੀਆਂ ਦਾ ਰਹਿਣ ਵਾਲਾ ਸੁਖਚੈਨ ਸਿੰਘ ਕਬੱਡੀ ਦਾ ਵਧੀਆ ਖਿਡਾਰੀ ਸੀ ਸੁਖਚੈਨ ਪਿਛਲੇ 3 ਮਹੀਨਿਆਂ ਤੋਂ ਪੈਟਰੋਲ ਪੰਪ ਤੇ ਕੰਮ ਕਰਦਾ ਸੀ ਹਫਤਾ ਪਹਿਲਾਂ ਹੀ ਉਸਨੇ ਪੈਟਰੋਲ ਪੰਪ ਤੋਂ ਕੰਮ ਛੱਡਿਆ ਇਹ ਵੀ ਸਾਹਮਣੇ ਆਇਆ ਕਿ ਕਥਿਤ ਤੇ ਦੋਸ਼ੀ ਸੁਖਚੈਨ ਤੇ ਮ੍ਰਿਤਕ ਲੜਕੀ ਦਾ ਆਪਸ ਦੇ ਵਿੱਚ ਪ੍ਰਿੰਸ ਬਣ ਚੱਲ ਰਿਹਾ ਸੀ ਉਸ ਦੀ ਮਾਤਾ ਨੇ ਦੱਸਿਆ ਕਿ ਮ੍ਰਿਤਕ ਲੜਕੀ ਕਈ ਵਾਰ ਉਹਨਾਂ ਦੇ ਘਰ ਵੀ ਆ ਚੁੱਕੀ ਹੈ ਤੇ ਸੁਖਚੈਨ ਸਵੇਰੇ 6 ਵਜੇ ਅਜੀ ਕਰੋ ਬਾਹਰ ਗਿਆ ਸੀ ਉਸਨੇ ਲੜਕੀ ਦਾ ਕਤਲ ਕਿਉਂ ਕੀਤਾ ਉਹ ਕੁਝ ਨਹੀਂ ਜਾਣਦੇ ਇਜ਼ਰਾਨਾ ਪਿੰਡ ਦੇ ਸਰਪੰਚ ਦੀ ਵੀ ਪ੍ਰਤੀਕਿਰਿਆ ਸਾਹਮਣੇ ਆਈ ਹੈ ਤੇ ਪਿੰਡ ਵਾਸੀਆਂ ਦਾ ਕੀ ਕਹਿਣਾ ਤੁਹਾਨੂੰ ਸੁਣਾਉਂਦੇ ਆ। ਅ ਮਤੇ ਕੀ ਨਾਮ ਆ? ਕਿਸੰਦਰ ਕੋਲ। ਇਹਦੇ ਮੁੰਡਾ ਕਿਹਨਾ? ਹਾਂਜੀ। ਤੁਹਾਡੇ ਬੇਡੇ ਦਾ ਕੀ ਨਾਮ ਆ? ਕਿੰਨੀ ਉਮਰ ਹੈ? ਸੁਖਤੈਨ ਸਿੰਘ ਆ ਜੀ 32 ਸਾਲ ਹੋ ਗਏ। ਕੀ ਕੱਟਣਾ ਹੋਈ ਆ ਜਿਹੜੀ ਤੁਹਾਨੂੰ ਅੱਜ ਪਤਾ ਲੱਗਿਆ? ਇਹ ਜੋ ਵਿਆਹ ਕਰ ਹੋ ਗਿਆ ਕਿ ਸਵੇਰੋਂ? ਸਾਨੂੰ ਕੋਈ ਪਤਾ ਨਹੀਂ ਇਹ ਕਿੱਥੇ ਜਾਂਦਾ ਜਾਂ ਕਿੱਥੇ ਆਉਂਦਾ। ਤੂੰ ਥੋੜਾ ਜਿਹਾ ਦੇਖੋ ਵਜਾ ਰਹਿ ਨੀ ਦੋ ਤਿੰਨ ਅੰਦਰ ਹੋ ਗਏ ਵੱਢ। ਪਹਿਲਾਂ ਚੰਗਾ ਪਹਿਲਾਂ ਕੰਮ ਕਰਦਾ ਫਟੋਲ ਵਾਪਰੇ ਆਇ ਇੱਕ ਤਰੀਕ ਤੋਂ ਹਟੇ ਹੋਣੀ। ਇੱਕ ਵਾਰ ਆ ਪੀ ਆਈ ਵਾਰ ਆਈ ਹੈ। ਵਿਆਹ ਕਰਾਣੀ ਵਿਆਹ ਮੁੰਡਿਆਂ ਨੇ ਇਹ ਕਿੰਨੇ ਪੇੜ ਭਾਈ ਇਹਦੀ ਪਿਆਰ ਮੁੰਡਿਆਂ ਨੇ ਮੇਰੇ ਤਨ ਕੱਤੇ ਨਹੀਂ। ਇਹ ਸੁਆਗ ਇਸ ਤਰ੍ਹਾਂ ਦੀ ਹੈ। ਸੁਆਗ ਜੀ ਉਹ ਤਾਂ ਜਮਈ ਕੁੜੀਆਂ ਵਰਗਾ ਸੀ ਇਹਦਾ। ਅੱਛਾ ਜੀ। ਹਾਂ ਇਹ ਤਾਂ ਕਰੇ ਕੁੱਤੇ ਥੋੜੀ ਮਨ ਮਾਰੀ ਹੈਗੀ ਹੋਰ ਤਾਂ ਹੋਰ। ਅੱਛਾ ਜੀ। ਨਿਆਣੇ ਦੇ ਥੱਪੜ ਨਹੀਂ ਮਾਰਦਾ ਸੀਗਾ। ਇਹ ਕੀ ਕਾਰਨ ਜੀ ਉਹ ਤਾਂ ਕੁੜੀ ਨੂੰ ਵੱਢਣ ਦਾ ਕੀ ਕੋਈ ਕਾਰਨ ਇਹਦਾ ਇਹਦਾ ਕੀ ਨਾਮ ਸੀਗਾ? ਬਲਦੇਂਦਰ ਕੋਲ ਇੱਕ ਅਧਿਕਾਰੀ ਆਈ ਹੈ ਤੁਹਾਨੂੰ ਪਤਾ ਸੀਗਾ। ਦੋ ਵਾਰ ਹੀ ਘਰ ਆ ਕੇ ਗਈ ਹੈ ਇਹ। ਮੁੰਡਾ ਦੇਖਣ ਆਇਆ ਗਾ ਹਾਂਜੀ ਬਲੇਵ ਸਵਨ ਵੀ ਮੁੰਡਾ 1.5 ਸਾਲ ਦਾ ਉਹ ਦੇਖਣ ਆਇਆ 2 ਸਾਲ ਦਾ ਹੋ ਗਿਆ ਉਹ ਪਹਿਲਾਂ ਕੋਈ ਲੜਾਈ ਹੋਈ ਇਹਨਾਂ ਦੀ ਆਪਸ ਨਹੀਂ ਕੋਈ ਲੜਾਈ ਨਹੀਂ ਹੋਈ ਇਹਨਾਂ ਦੀ ਕਦੇ ਇਹ ਲੜੇ ਨਹੀਂ ਕਦੇ ਹੋਰ ਨਹੀਂ ਕੋਈ ਗੱਲਬਾਤ ਨਹੀਂ ਹੈਗੀ ਇਹਨਾਂ ਦੀ ਸਵਨ ਜੀ ਇਹ ਵੀ ਹੈ ਪਿੰਡ ਵਾਸੀ ਵੱਲੋਂ ਕਿ ਜੀ ਲਾਤ ਵੀ ਤੋੜ ਦਿੱਤੀ ਗਈ ਸੀ ਕਿਸ ਕਾਰਨ ਚ ਤੋੜੀ ਗਈ ਇਹ ਵੀ ਮੁੰਡਾ ਨਹੀਂ ਜੀ ਇਹ ਗਲਤ ਆ ਕੋਲ ਖੜੇ ਨੇ ਨਾਲ ਸਾਰਾ ਪੁੱਤਰ ਉਹਦਾ ਗੋਡਾ ਕਬੱਡੀ ਖੇਡ ਲੇ ਰਾਂ ਨਾਲੇ ਤਾਂ ਉਹਦਾ ਅੰਦਰੋਂ ਨਾੜਾਂ ਹੋ ਗਿਆ ᱛੀਆਂ ਟੁੱਟ ਗਈਆਂ ᱛੀਆਂ ਤੇ ਬਾਕੀ ਉਹਦਾ ਗੋਡਾ ਜਮੀ ਬੇਕਾਰ ਹੋ ਗਿਆ ਠੀਕ ਆ ਪੰਪੂ ਨੇ ਕਿੰਨਾ ਟਾਈਮ ਕੰਮ ਕੀਤਾ ਪੰਪ ਅਰੇ ਉਹਨੂੰ 3rd ਇਅਰ ਨੂੰ ਨਾ ਹਟੇਂਦਾ 15 ਸਾਲ ਹੋ ਗਿਆ ਅੱਜ ਤਰੀਕ ਦੇਖ ਲਓ ਕਿੰਨੀ ਆ ਉਦੋਂ ਦਾ ਹਟੇ ਹੋਇਆ ਕਿੰਚਾ ਪੰਜ ਚਾਰ ਪੰਨ ਹੋ ਗਈ ਛੋਟਾ ਬੋਲਡਾ ਕੀ ਕਾਰ ਹੋ ਰਹੀ ਹੈ ਇੰਨੀ ਬੀਗ ਕਿੰਨਾ ਵੇਸ ਨੂੰ ਵੱਡਣਾ ਤਲਵਾਰਾਂ ਨਾਲ ਕੀ ਕਾਰਨ ਆ ਸਰ ਇਹ ਵਾਗੇ ਨਾ ਪ੍ਰੇਮ ਸਬੰਧਾਂ ਨੇ ਇਹਨਾਂ ਦੀ ਅਨੁਮਾਨ ਹੋ ਗਈ ਆ ਆਪਸ ਵਿੱਚ ਉਹ ਕੁੜੀ ਕਹਿੰਦੀ ਮੈਂ ਵਿਆਹ ਕਰਾਉਂਗੀ ਅਧੰਬਰੀ ਜਾ ਕੇ ਮੁਕਰ ਗਈ ਦਸੰਬਰ ਤੱਕੇ ਅੱਛਾ ਜੀ ਪਹਿਲਾਂ ਤੁਹਾਨੂੰ ਜਦੋਂ ਹਾਂ ਜੀ ਪਹਿਲਾਂ ਜੀ ਘਰ ਆਉਂਦੀ ਰਹੀ ਆ ਦੋ ਵਾਰੀ ਘਰ ਆ ਕੇ ਗਈਏਗੀ ਤੇ ਅੱਜ ਇਦਾਂ ਉਹੜਾ ਕੰਮ ਕੀਤਾ ਕਿੰਨੇ ਦਿਨ ਪਹਿਲਾਂ ਕਰੋ ਆ ਨਿਕਲੇ ਸੀ ਉਹ ਕਹਿੰਦੇ ਨਹੀਂ ਇਹ ਕੋ ਜੇ ਜਾਂਦਾ ਤੀ ਜਥੋ ਲੜੇ ਤੱਕ ਘਰ ਆ ਜਾਂਦਾ ਥੀਆ ਸ਼ਾਮ ਨੂੰ 7 ਵਜੇ ਗਿਆ ਸੀ ਅੱਜ ਜੀ ਉਹ ਹੋ ਗਿਆ 8:10 ਵਜੇ ਗਿਆ 8:10 ਵਜੇ ਸਮਰਾਜ ਨੂੰ ਗਿਆ ਸਮਰਾਜ ਸਿੱਧਾ ਗਿਆ ਸੀ ਹੱਥ ਚ ਕੀ ਸੀ ਉਹਦੇ ਨਾ ਨਹੀਂ ਹੱਥ ਵੀ ਕੋਈ ਕਰੋ ਕੁਝ ਨਹੀਂ ਲੈ ਕੇ ਗਿਆ ਜੋੜ ਜੀਤਾ ਸਹੀ ਕੀਤਾ ਜਾਂ ਗਲਤ ਕੀਤਾ ਤੁਹਾਡੇ ਡੋਲ ਨਹੀਂ ਇਹਦੀ ਗਲਤ ਕੀਤਾ ਤਾ ਫਿਰ ਇਹ ਗਲਤ ਕੀਤਾ ਇਹ ਐ ਕਹਿੰਦੇ ਆ ਕਿਸੇ ਦੀ ਆਤਮਾ ਨਾਲ ਘਾਤ ਕਰਨਾ ਇਹ ਬਿਲਕੁਲ ਗਲਤ ਹੈ ਸਾਡੇ ਬਾਬਾ ਜੀ ਨਹੀਂ ਕਹਿ ਰਹੇ ਉਹ ਕਹਿੰਦੇ ਕਿਸੇ ਨੂੰ ਇਹ ਹੋਣਾ ਦੋ ਦਾਨਾ ਦੋ ਅਸੀਂ ਦੰਦ ਜੇਣ ਦੇ ਹੱਕਦਾਰ ਹਾਂ ਸਾਡਾ ਮਿਲਣੀ ਚਾਹੀਦੀ ਇਹਨੂੰ ਫਿਰ ਕਹਦਾ ਤੋ ਭੁੱਲ ਤੂਗਾ ਹੀ ਹੋਣਾ ਨੂੰ ਮੈਨੂੰ ਵੀ ਕਿ ਨਾ ਵੀਰੇ ਮੇਰਾ ਨਾਮ ਗੁਰੀ ਹੈ ਵੀਰੇ ਇਹ ਕਿਹੜਾ ਪਟ્રોલ ਬੰਦਾ ਹੈ ਇਹ ਆਪਣੇ ਚੰਡੀਗੜ੍ਹ ਰੋਡ ਤੇ ਪਰਾਣਾ ਰੋਡ ਹੈ ਐਸਪੀ ਕੇ ਫਿਊਲ ਹੈ ਵੀਰੇ ਇੱਥੇ ਇੱਕ ਮੁੰਡਾ ਸ਼ੈਨ ਨਾਮ ਦਾ ਮੁੰਡਾ ਕੰਮ ਕਰਦਾ ਕਿਸ ਤਰ੍ਹਾਂ ਸੁਭਾਅ ਦਾ ਠੀਕ ਸੀਗਾ ਵੀਰੇ ਨਾਰਮਲ ਆ ਆਪਣੇ ਜਹੇ ਦੇ ਸੁਭਾਅ ਵਾਲੀ ਬੰਦੇ ਦਾ ਜੀ ਕਿੰਨਾ ਟਾਈਮ ਕਾਪ ਦਿੱਤਾ ਉਹਨੂੰ ਚ ਦੋ ਤਿੰਨ ਤਿੰਨ ਕੁ ਮਹੀਨੇ ਤਿੰਨ ਕੁ ਮਹੀਨੇ ਲਾਇਆ ਵੀਰੇ ਉਹਨੇ ਤੁਹ ਲੱਗਦਾ ਸੀ ਵੀ ਗੁੱਸੇ ਖੋਰ ਆ ਜੈਸਾ ਨਾ ਠੀਕ ਆ ਸੁਭਾਅ ਦੀ ਤੁਹਾਨੂੰ ਮੈਂ ਫਿਰ ਵੀ ਦੱਸਿਆ ਪਹਿਲਾਂ ਵੀ ਠੀਕ ਆ ਸੁਭਾਅ ਦੀ ਆ ਆਪਣੇ ਪਿਛਲੇ ਮਹੀਨੇ ਹਟ ਗਿਆ ਸੀਗਾ ਤਨਖਾਹ ਲੈ ਕੇ ਜੀ ਕਿਹੜੇ ਪਿੰਡ ਦਾ ਸੀ ਜੀ ਆ ਨਾਲ ਆਪਣੇ ਖੇਰ ਨਹੀਂ ਪੈਂਦਾ ਜੀ ਓਰੇ ਹਾਂਜੀ ਤੇ ਕੋਈ ਉਹਨਾਂ ਕੋਈ ਐਸੀ ਜਿਹੀ ਵਾਰਤਾਰਾ ਕੋਈ ਗੱਲ ਕੀਤੀ ਹੋਵੇ ਕਿਸੇ ਕੁਰੀ ਬਾਰੇ ਕੋਈ ਗੱਲ ਕੀਤੀ ਹੋਵੇ ਤੁਹਾਡੇ ਨਾਲ ਉਹਨਾਂ ਨੇ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਪ੍ਰੇਮ ਸਬੰਧ ਹੋਣ ਉਹਦੇ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਮੈਂ ਤਾਂ ਸੋਪੇ ਹੀ ਪਤਾ ਲੱਗੀ ਉਹ ਕੁਝ ਨਹੀਂ ਕਹਿੰਦਾ ਠੀਕ ਨਹੀਂ ਕਹਿੰਦਾ ਗਰਮੀ ਬਹੁਤ ਆ ਹੁਣ ਕਹਿੰਦਾ ਮੇਰੇ ਤੋਂ ਕੰਮ ਨਹੀਂ ਕਰ ਹੁੰਦਾ ਉਹਦੇ ਗੋਡੇ ਦਾ ਆਪਰੇਸ਼ਨ ਹੋਇਆ ਸੀ ਗੈ ਲਗਾਮੈਂਟ ਦਾ ਉਹਦੇ ਕਬੱਡੀ ਖੇਡਦੇ ਕਿਹੜੇ ਸੱਟ ਲੱਗਦੀ ਹੈਂਦਾ ਤੇ ਕਬੱਡੀ ਪਲੇਅਰ ਸੀਗਾ ਹਾਂਜੀ ਅਧੂਣੀ ਤੋਂ ਮੁਹਾਲੀ ਕੁੜੀ ਮਾਰਤੀ ਪਤਾ ਲੱਗੇ ਦੇ ਵਾਸਤੇ ਨਹੀਂ ਸਾਨੂੰ ਤਾਂ ਤੁਹਾਨੂੰ ਹੀ ਪਤਾ ਲੱਗਿਆ ਵੀਰੇ ਅਸਟੌਰੇ ਪੈਟਰੋਲ ਪੰਪ ਦੇ ਫੋਨ ਵੀ ਨਹੀਂ ਲਾਊਡ ਹੈਗਾ ਔਰ ਇਹ ਤਾਂ ਦੇਖ ਨਹੀਂ ਸਕਦੇ ਸਚੀ ਰਾਜੀ ਮੇਰਾ ਗੁਰਮੀਤ ਸਿੰਘ ਹੈ ਗੁਰਮੀਤ ਸਿੰਘ ਜੀ ਪਿੰਡ ਕਿਹੜਾ ਆਪਣਾ ਮੇਰਾ ਖੀਰ ਨੇ ਪਿੰਡ ਹੈ ਇਸੇ ਪਿੰਡ ਦੇ ਇੱਕ ਮੁੰਡੇ ਦੇ ਮੁਹਾਲੀ ਵਿਖੇ ਜਿਹੜਾ ਸੁਸਿਆਣਾ ਪੂਰੀ ਬੱਤੀ ਪੂਰੀ ਵੀ ਹੈ ਇਸ ਤਰ੍ਹਾਂ ਦਾ ਬੋਲਦਾ ਸੀ ਮੁੰਡਾ ਤਾਂ ਸਾਊਥੀ ਕੇ ਬਹੁਤ ਜਾਣੀ ਵੈਸੇ ਸਾਨੂੰ ਪਤਾ ਲੱਗਿਆ ਠੀਕਾ ਵੀ ਇਹਨੇ ਪਹਿਲਾਂ ਕੁੜੀ ਨੇ ਕਿਸੇ ਦੀ ਲਤ ਲੋਤ ਤੜਵਾਈ ਥੀ ਕਿ ਸਾਨੂੰ ਪਤਾ ਲੱਗਿਆ ਥੀਗਾ ਜੀ ਕਿਸ ਕਾਰਨ ਚ ਤੇ ਡਵਾਈਸ ਦੇਖੋ ਮੈਨੂੰ ਹੁਣ ਪਤਾ ਨਹੀਂ ਸੰਤ ਦੇਖੋ ਵੀ ਕੀ ਇੱਕ ਗੱਲ ਬਾਤ ਹੈ ਇਹਨਾਂ ਦੀ ਜਾਨੀ ਕੋਈ ਹੋਣੀ ਆ ਕੁੜੀ ਨਾਲ ਪ੍ਰਿੰਸ ਬੰਦ ਪ੍ਰਿੰਸ ਸੰਧ ਹੋਣਗੇ ਜਾਨੀ ਕਿੰਨੇ ਕੇ ਟਾਈਮ ਪਹਿਲਾਂ ਲੱਗ ਬੋਗ ਤਿੰਨ ਚਾਰ ਕੇ ਮਹੀਨੇ ਹੋ ਗਏ ਹੋ ਸਕਦਾ ਵੀ ਇਹਦੇ ਕਰਕੇ ਉਹਨੇ ਆਪਣਾ ਬਦਲ ਲਿੱਤਾ ਅੱਛਾ ਇਹਦੇ ਇਹੀ ਹੋ ਸਕਦਾ ਹੈ ਉਹਨੇ ਜਦੋਂ ਅਕਸਰ ਉਹਨੇ ਚੜ੍ਹ ਪਹਿਲਾਂ ਵੀ ਲੜਿਆ ਕਿਸੇ ਨਾਲ ਕਦੇ ਮੈਨੂੰ ਕਦੇ ਬਹੁਤ ਸਾਊ ਬਹੁਤ ਹੈ ਮੁੰਡਾ ਬਹੁਤ ਸਾਊ ਹੈ ਇਸ ਤਰ੍ਹਾਂ ਸੁਭਾਅ ਸੀ ਬਿੱਟ ਦੇ ਸੁਭਾਅ ਤਾਂ ਬਹੁਤ ਵਧੀਆ ਮੁੰਡਾ ਸੀ ਬਹੁਤ ਸਾਊ ਤੇਗਾ ਸੁਭਾਅ ਦਾ ਅੱਜ ਜੂ ਇਹਨੇ ਕਾਰਾ ਕੀਤਾ ਬੜਾ ਬੇਚੈਨ ਕੀਤਾ ਇੱਕ ਕੀ ਹੋ ਸਕਦਾ ਬਹੁਤ ਦੁਖਾੜੀ ਗੱਲ ਹੈ ਜਿਹੜੇ ਕਰਿਆ ਨੇ ਯਾਨੀ ਚਲੋ ਬਾਕੀ ਹੁਣ ਦੇਖੋ ਸੋਣਾ ਜੇ ਵੀ ਇੱਕ ਕਬੱਡੀ ਪਲੇਅਰ ਸੀ ਹਾਂ ਕਬੱਡੀ ਪਲੇਅਰ ਸੀ ਬਹੁਤ ਵਧੀਆ ਠੀਕਾ ਕਬੱਡੀ ਪਲੇਅਰ ਵੀ ਮੰਨਿਆ ਤਿੰਨ ਨੇ ਠੀਕਾ ਹੀ ਇਹਨੂੰ ਪੂਰਾ ਜਦੋਂ ਉਹਦੀ ਮੰਨ ਲ ਕੇ ਨਾ ਕਬੱਡੀ ਖੇਲਦੇ ਲੱਤ ਟੁੱਟ ਗਈ ਸੀ ਤੇ ਜਦੋਂ ਤੋਂ ਬਾਅਦ ਉਹ ਖੇਲ ਲੈਣੀ ਮੁੜ ਕੇ ਹੁਣੇ ਪੰਪ ਤੇ ਲੱਗ ਗਦੇਗਾ ਪٹرول ਪੰਪ ਤੇ ਤੇ ਉੱਥੇ ਕੰਮ ਕਰਦਾ ਤੇ ਹੁਣ ਜਿੰਨ ਤਿੰਨ ਚਾਰ ਮਹੀਨਿਆਂ ਤੋਂ ਲੱਗਿਆ ਸੀਗਾ ਜੀ ਉੱਥੇ ਪਰਿਵਾਰ ਚ ਕਿੰਨੇ ਕਿੰਨੇ ਮੈਂਬਰ ਨੇ ਇਹ ਤਾਂ ਤਿੰਨ ਭਰਾ ਨੇ ਜੀ ਤੇ ਚ ਇੱਕ ਵਿਆਹਿਆ ਹੋਇਆ ਭਾਈ ਤੇ ਚਾਰ ਭੈਣਾਂ ਵਿਆਹੀਆਂ ਹੋਈਆਂ ਨੇ ਪੁੱਤਾਂ ਕੀ ਕਰਦੇ ਆ ਇਹ ਤਾਂ ਆਪਣੇ ਸਰਵਿਸ ਕਰਦਾ ਸੀਗਾ ਇਹ ਇੱਧਰ ਮਾਨੇ ਵਾਲ ਸਕੂਲ ਦੇ ਵਿੱਚ ਲੱਗਾ ਸੀਗਾ ਕਿੰਨੀ ਸਾਲ ਰਿਟਾਇਰ ਹੋ ਗਿਆ ਇਹ ਮੁੰਡੇ ਦੀ ਕਿੰਨੀ ਉਮਰ ਹੈ 28-30 ਸਾਲ ਉਮਰ ਹੈ ਤੇ ਫਿਰ ਕਿਤੇ ਵੀ ਲੜਿਆ ਕਦੇ ਵੀ ਨਹੀਂ ਮੈਂ ਤਾਂ ਕਦੇ ਸੁਣਿਆ ਹੀ ਨਹੀਂ ਹੈਗਾ ਕਦੇ ਵੀ ਬਹੁਤ ਸਾਰੇ ਮੁੰਡੇ ਸੀਗੇ ਬਹੁਤ ਕੀ ਰਾਜੀ ਜੀ ਜੀ ਸਿੰਘਾਇ ਨਹੀਂ ਸਾਹ ਸਾਹ ਕਾ ਸਰਪੰਚ ਪਿੰਡ ਖੀਰ ਨਹੀਂ ਆ ਜੀ ਅਲਿਸ਼ਾ ਜੀ ਜਿਹੜਾ ਮੁੰਡੇ ਦੀ ਇੱਕ ਨਾਮਾ ਚੈਨ ਹਾਂਜੀ ਹਾਂ ਸਰਪੰਚ ਲੱਗਿਆ ਨਾ ਹਰੀ ਕੁੜੀ ਮਾਰੀ ਉਹਨੇ ਪਤਾ ਲੱਗਿਆ ਉਹ ਕਿਸ ਤਰ੍ਹਾਂ ਦਾ ਮੁੰਡਾ ਸੀ ਮੁੰਡਾ ਤਾਂ ਬਹੁਤ ਵਧੀਆ ਦੀ ਕਵੱਡੀ-ਕੁੱਡੀ ਖੇਡਦਾ ਸੀ ਵਧੀਆ ਪਰਿਵਾਰ-ਪਰਿਵਾਰ ਉਹਨਾਂ ਦਾ ਬਹੁਤ ਵਧੀਆ ਗੁੱਸੇ ਕੁਰਸੀ ਜੀ ਨਹੀਂ ਨਹੀਂ ਬਹੁਤ ਵਧੀਆ ਦੀ ਤੇ ਪਿੰਡ ਦਾ ਕੋਈ ਅਜਿਹੀ ਗੱਲਬਾਤ ਨਹੀਂ ਉਹਦੀ ਕਿੰਨੇ ਭੈਣ ਭਾਈ ਨੇ ਉਹ ਮੇਰੇ ਚਾਰ ਭੈਣਾਂ ਨੇ ਤੇ ਤਿੰਨ ਭਾਈ ਨੇ ਇਹ ਵਿਆਹਿਆ ਹੋਇਆ ਸੀ ਨਹੀਂ ਕੁਆਰਾ ਹੀ ਤਾਂ ਜੀ ਸੀ ਫਿਰ ਤੁਹਾਨੂੰ ਕੀ ਲੱਗਦਾ ਵੀ ਕਵੱਡੀ ਖੇਡ ਲ ਇੱਕ ਪਲੇਅਰ ਬੰਦਾ ਤੇ ਇੱਡੀ ਬੜੀ ਵਾਰਤਾ ਨੂੰ ਇੰਜਾਮ ਲੰਦਾ ਕੀ ਕਾਰਨ ਹੋ ਸਕਦਾ ਪਤਾ ਨਹੀਂ ਯਾਰ ਕੀ ਹੋ ਸਕਦਾ ਮੈਂ ਵੀ ਸੋਸ਼ਲ ਮੀਡੀਆ ਤੇ ਹੀ ਦੇਖਿਆ ਹਾਂ ਕੁਝ ਲੱਗਦਾ ਕਿਸੇ ਦਾ ਕੋਈ ਲਗੜਾਟ ਜੀ ਲਗੜਾਟ ਤਾਂ ਕੋਈ ਅ ਏ ਕੋਈ ਗੈਰ ਨਹੀਂ ਸਕਦੇ ਜੀ ਹਣ ਅੱਪ ਪਿੰਡ ਦੇ ਵਿੱਚ ਕਿਦਾਂ ਦਾ ਸੁਭਾਅ ਨਾ ਪਿੰਡ ਤਾਂ ਬਹੁਤ ਵਧੀਆ ਸੀ ਕਬਾਡੀ ਖੇਡਦਾ ਸੀ ਬਹੁਤ ਵਧੀਆ ਮੈਡ ਸਰ ਮੰਦਾ ਸੀ ਇਹ ਵੀ ਗੱਲ ਪਤਾ ਲੱਗੀ ਇਹ ਹਾਲ ਤੱਕ ਹਾਂ ਦਾ ਕੋਈ ਗੱਲ ਉਚਰਦੀ ਪਤਾ ਨਹੀਂ ਬਾਕੀ ਘਰ ਤੇ ਕਿੰਨੇ ਬੈਹ ਹੁੰਦੇ ਨੇ ਉਹਦੇ ਭੈਣੇ ਵੀ ਬੈਹ ਹਿਆ ਨੇ ਭਾਈ ਦਾ ਇੱਕ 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 ਵਿਆਹ ਹੈਗਾ ਭਾਈ ਇਹ ਜੋਇੰਟ ਫੈਮਲੀ ਨਾ ਨਾ ਸਾਰੀ ਜੋਇੰਟ ਫੈਮਿਲੀ ਹੈ ਜੀ ਪਿਤਾ ਜੀ ਕੀ ਕਰਦੇ ਸੀ ਪਿਤਾ ਜੀ ਵਿਚਾਰੇ ਉਹਦੇ ਉੱਥੇ ਲੱਗੇ ਆਪਣੇ ਸਕੂਲ 'ਚ ਹੁੰਦੇ ਸੀ ਤੇ ਚੌਂਕੀ ਦਾ ਰਿਟਾਇਰ ਹੋ ਗਏ ਜੀ ਪਰ ਇਹ ਜੁੜੀ ਵਾਰਦਾਤ ਨੂੰ ਇੰਨੀ ਵੇਕ ਕਿ ਕਿ ਨਾ ਇਨਜਾਮ ਦੇਣਾ ਜਿਸ ਤਰ੍ਹਾਂ ਸੀ ਵੀਡੀਓ ਸਾਡੇ ਕੋ ਆਈਆਂ ਨੇ ਉਹਦੇ ਲੱਗਦਾ ਵੀ ਇਹਦੀ ਕੋਈ ਬਹੁਤ ਤਕੜੀ ਰੰਜਿਸ਼ਰੀ ਜਾਂ ਕੋਈ ਇਹਦਾ ਗੁੱਸਾ ਇੰਨਾ ਭਰਿਆ ਜੀ ਮੈਂ ਕੁੜੀ ਨੂੰ ਮਾਰਦਾ ਇਹ ਹੋ ਸਕਦਾ ਜੀ ਉਹਦੀ ਨਿੱਜੀ ਜ਼ਿੰਦਗੀ ਜਾਨੀ ਸਾਡੇ ਪਿੰਡ ਚ ਤਾਂ ਵਿਚਾਰਾ ਬਹੁਤ ਸਾਉਂਦੀ ਆ ਕਦੇ ਕਿਸੇ ਨਾਲ ਲੜਾਈ ਪਿੰਡ ਨਾ ਨਾ ਕਦੇ ਕਦੇ ਲੜਾਈ ਪੜਾਈ ਨਹੀਂ ਹੋਈ ਬਾਹਰ ਜੀ ਜ਼ਿੰਦਗੀ ਨਹੀਂ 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 ਇਹੋ ਜਿਹਾ ਮੁੰਡਾ ਨਹੀਂ ਹੈਗਾ ਹਾਊਸ ਮੈਂਬਰ ਨੂੰ ਪਤਾ ਲੱਗ ਗਿਆ ਪਤਾ ਨਹੀਂ ਰਹੇ ਬੰਦ ਸੋਸ਼ਲ ਮੀਡੀਆ ਤੇ ਦੇਖਿਆ ਜੀ